ਤੁਸੀਂ ਕੋਈ ਬਾਈ ਕੁੜੀ ਦਾ ਵਿਆਹ ਕਰਨਾਗਾ, ਕੋਈ ਘਰ ਦਾ ਸਮਾਨ ਲੈਣਾ, ਪੇਟੀ, ਬੈੱਡ, ਫਰਨੀਚਰ, ਕਿਸੇ ਤੋਂ ਕੋਈ ਪੈਸਾ ਪੁੱਛਣ ਦੀ ਲੋੜ ਨਹੀਂ। ਸਰਦਾਰ ਜੀ ਕਹਿੰਦੇ ਉਹੀ ਚੁਕਾ ਦਾਂਗੇ। ਕੀ ਕੀ ਮਿਲੂਗਾ ਜੀ?
ਸ- ਆਪਾਂ ਜੀ ਸਾਰਾ ਸਮਾਨ ਕਿਸ਼ਤਾਂ ਤੇ ਕਰਤਾ।
ਅੱਛਾ ਜੀ।
ਬਜਾਜ ਕਾਰਡ ਤੇ ਤੁਸੀਂ ਸਮਾਨ ਸਾਨੂੰ ਪੁਰਾਣਾ ਦਿਓ।
ਇਹ ਸਾਰੇ ਪੰਜਾਬ ਵਾਸਤੇ ਕਰਿਆ ਜੀ?
ਹਾਂਜੀ ਆ, ਸਾਰੇ ਪੰਜਾਬ ਦੀ ਸਕੀਮ ਆਪਣੀ ਦੁਕਾਨ ਤੇ ਹੀ ਹੈ ਜੀ ਇਕੱਲੇ, ਤੁਹਾਨੂੰ ਕਿਤੋਂ ਨਹੀਂ ਮਿਲੂ ਵੀ ਸਾਰੇ ਪੰਜਾਬ 'ਚ ਤੁਹਾਨੂੰ ਕਿਸ਼ਤਾਂ ਕਰ ਦੇਣ।
ਹਾਂਜੀ।
ਆਹ ਬਾਕਸ ਬੈੱਡ ਦੇਵਾਂਗੇ ਜੀ, ਜਿਹੋ ਜਿਹੇ ਮਰਜ਼ੀ ਲਓ ਤੁਸੀਂ।
ਆ ਆ ਗਏ ਬਾਕਸ ਬੈੱਡ ਹਨਾ ਜੀ।
ਨਾਲ ਇਹਦੇ ਗੱਦੇ ਦੇਵਾਂਗੇ ਜੀ।
ਇਹ ਕਿੰਨੇ ਕੁ ਦਾ ਹੋਊ ਬੈੱਡ ਜੀ?
ਇਹ ਵੀਹ ਹਜ਼ਾਰ ਰੁਪਏ ਦਾ ਸੈੱਟ ਹੈ ਜੀ ਬੈੱਡ ਦਾ, ਇਹਦੇ ਨਾਲ ਗੱਦੇ ਆ ਜੀ।
ਅੱਛਾ ਅੱਛਾ।
ਆ ਵੱਡੀਆਂ ਅਲਮਾਰੀਆਂ ਨੇ ਜੀ, ਅਲਮਾਰੀਆਂ ਵੀ ਤੁਸੀਂ ਕਿਸ਼ਤਾਂ ਤੇ ਲੈ ਸਕਦੇ ਹੋ।
ਅਲਮਾਰੀ ਕਿੰਨੇ ਰੁਪਏ ਤੋਂ ਸਟਾਰਟ ਹੋ ਜੂ ਜੀ?
ਅਲਮਾਰੀ ਆਪਣੀ ਦਸ ਹਜ਼ਾਰ ਤੋਂ ਸ਼ੁਰੂ ਆ ਜੀ।
ਅੱਛਾ ਜੀ।
ਜਿਹੋ ਜੀ ਮਰਜ਼ੀ ਪੁਰਾਣੀ ਸਾਨੂੰ ਦਿਓ, ਪੈਸੇ ਦੇਣ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਪੁਰਾਣਾ ਸਮਾਨ ਤੁਹਾਡੇ ਘਰੋਂ ਲੈ ਆਵਾਂਗੇ ਤੇ ਨਵਾਂ ਤੁਹਾਡੇ ਘਰੇ ਭੇਜ ਦਿਆਂਗੇ।
ਆਹ ਬਹੁਤ ਲੋੜ ਆ ਜੀ ਪ੍ਰੈਸ ਟੇਬਲ ਦੀ।
ਹਾਂਜੀ ਹਾਂਜੀ।
ਕਿੰਨੇ ਰੁਪਏ ਤੋਂ ਸ਼ੁਰੂ ਆ?
ਇਹ ਆਪਣੇ ਕੋਲ ਪਚਵੰਜਾ ਸੌ ਤੋਂ ਸ਼ੁਰੂ ਆ ਜੀ ਇਹ ਸਿਰਫ।
ਵੱਡਾ ਪੂਰਾ।
ਵੱਡਾ, ਹਾਂਜੀ ਹਾਂਜੀ।
ਅੱਛਾ, ਇੱਧਰ ਆ ਜਾਓ ਜੀ। ਫਿਰ ਆਹ ਪਏ ਨੇ ਸਮਾਨ, ਆ ਸਟੱਡੀ ਟੇਬਲ ਆ ਗਿਆ ਜੀ।
ਹਾਂਜੀ ਹਾਂ, ਗੱਦੇ ਆ ਗਏ ਜੀ ਸਾਰੇ ਤਰ੍ਹਾਂ ਦੇ ਆਪਣੇ ਕੋਲੇ।
ਜੇ ਬੈਠਾ ਤੁਹਾਨੂੰ ਫੋਟੋ ਦਿਖਾ ਦੀ ਲੈ ਕਿ ਵੀ ਇਹੋ ਜਿਹੇ ਚਾਹੀਦੇ ਬਣਾ ਦੋਗੇ ਜੀ?
ਹਾਂਜੀ ਹਾਂ, ਜਿਹੋ ਜਿਹਾ ਡਿਜ਼ਾਈਨ ਕਹੋਗੇ ਬਣਾ ਦਿਆਂਗੇ। ਅਲਮਾਰੀਆਂ, ਕਿਚਨ ਅਲਮਾਰੀਆਂ ਲਓ, ਬੱਚਿਆਂ ਵਾਲੀਆਂ ਲਓ, ਸਾਰੀਆਂ ਤੁਹਾਨੂੰ ਬਜਾਜ ਕਾਰਡ ਤੇ ਮਿਲਣਗੀਆਂ।
ਆ ਬੱਚਿਆਂ ਵਾਲੀਆਂ ਆ ਗਈਆਂ ਜੀ।
ਹਾਂਜੀ ਹਾਂ।
ਤੇ ਦੂਆ ਦਾ ਆ ਗਿਆ ਐਲਈਡੀ ਪੈਨਲ ਹਨਾ ਜੀ?
ਹਾਂ, ਐਲਈਡੀ ਪੈਨਲ ਵੀ ਦੇਵਾਂਗੇ, ਐਲਈਡੀਆਂ ਵੀ ਦੇਵਾਂਗੇ ਬਜਾਜ ਕਾਰਡ ਤੇ ਜੀ।
ਐਲਈਡੀ ਵੀ ਨਾਲ ਦਿਓਗੇ?
ਹਾਂਜੀ ਹਾਂ, ਫਰਿੱਜਾਂ ਵੀ ਦੇਵਾਂਗੇ, ਓਵਨ ਵੀ ਦੇਵਾਂਗੇ, ਸਾਰਾ ਸਮਾਨ।
ਓਵਨ।
ਫਰਿੱਜਾਂ ਦੇਖੋ, ਏਸੀ ਵੀ ਦੇਵਾਂਗੇ ਜੀ ਬਜਾਜ ਕਾਰਡ ਤੇ ਤੁਹਾਨੂੰ।
ਹੁਣ ਲੋੜ ਆ ਏਸੀਆਂ ਦੀ ਜੀ। ਕਿੰਨੇ ਰੁਪਏ ਤੋਂ ਸ਼ੁਰੂ ਹੋ ਜੂ ਏਸੀ ਜੀ?
ਏਸੀ ਵਧੀਆ ਪੈਂਤੀ ਹਜ਼ਾਰ ਦਾ ਮਿਲੂ ਆਪਾਂ ਨੂੰ ਜੀ।
ਅੱਛਾ ਜੀ।
ਪੁਰਾਣਾ ਸਮਾਨ ਵਿੱਚ ਕੋਈ ਕਟਾਓ, ਬਾਕੀ ਕਿਸ਼ਤਾਂ ਕਰਾਓ, ਪੈਸੇ ਕੋਈ ਦੇਣ ਦੀ ਲੋੜ ਨਹੀਂ।
ਗਰੰਟੀ? ਆ ਪੁਰਾਣਾ ਸਮਾਨ ਸਾਰੇ ਹੀ ਕੱਟ ਲਓਗੇ, ਜਿਹੜਾ ਮਰਜ਼ੀ ਕਬਾੜ ਪਿਆ ਹੋਵੇ।
ਗਰੰਟੀ ਤਾਂ ਦਸ ਸਾਲ ਹੀ ਆਂਦੀ। ਹਾਂਜੀ ਹਾਂ, ਸਾਰਾ ਕੱਢਦੇ ਆ ਜੀ, ਜਿਹੋ ਜਿਹਾ ਮਰਜ਼ੀ ਹੋਵੇ, ਕੂਲਰ ਹੋਵੇ, ਏਸੀ ਹੋਵੇ।
ਹੂੰ।
ਆ ਕੂਲਰ ਆ ਜੀ, ਸਾਰੇ ਕੂਲਰ ਵੀ ਆਪਾਂ ਕਿਸ਼ਤਾਂ ਤੇ ਦਿੰਨੇ ਆ।
ਆ ਲੋਹੇ ਦਾ ਆ ਗਿਆ, ਸਟੀਲ ਦਾ ਆ ਗਿਆ, ਰਬੜ ਦਾ ਆ ਗਿਆ ਉਹ।
ਹਾਂਜੀ, ਪੁਰਾਣਾ ਕੂਲਰ ਦੇ ਕੇ ਬਾਕੀ ਤੁਸੀਂ ਕਿਸ਼ਤਾਂ ਕਰ ਸਕਦੇ ਹੋ ਬਜਾਜ ਤੇ, ਪੈਸੇ ਤੁਹਾਨੂੰ ਦੇਣ ਦੀ ਜ਼ਰੂਰਤ ਨਹੀਂ।
ਹਾਂ, ਕੂਲਰ ਬਈ ਸਸਤੇ ਨੇ। ਸਸਤੇ ਕਿਉਂ ਨੇ? ਕਿਉਂਕਿ ਸਰਦਾਰ ਜੀ ਨੇ ਫੈਕਟਰੀ ਆਪਦੀ ਲਾ ਰੱਖੀ ਹੈਗੀ ਵੀ ਥੋੜੇ ਜਿਹੇ ਮੁਨਾਫੇ ਨਾਲ ਹੀ ਬਸ ਤੁਹਾਨੂੰ ਦੇਈ ਜਾਂਦੇ ਨੇ।
ਹਾਂਜੀ ਹਾਂਜੀ।
ਨਹੀਂ ਦੁਕਾਨਾਂ ਵਾਲੇ ਪਹਿਲਾਂ ਕਿਤੋਂ ਹੋਰ ਸਮਾਨ ਲੈਂਦੇ ਨੇ, ਫਿਰ ਉਹ ਤੁਹਾਨੂੰ ਮਹਿੰਗਾ ਪ੍ਰੋਫਿਟ ਕੱਢ ਕੇ ਦਿੰਦੇ ਨੇ।
ਆ ਪੱਖੇ ਲੈ ਲਓ ਜੀ, ਗੀਜ਼ਰ ਲੈ ਲਓ ਜੀ, ਸਾਰਾ ਕੁਝ ਹੀ ਮਿਲੂ।
ਪੱਖਾ ਪੁਰਾਣਾ ਕਿੰਨੇ ਦਾ ਕੱਟ ਦੋਗੇ ਜੀ?
ਆ ਰੰਗ ਦੇਖ ਕਿੰਨਾ ਵਧੀਆ ਤਿਆਰ ਕਰਿਆ ਸਰਦਾਰ ਜੀ ਨੇ ਸਰਪੰਚ।
ਹਾਂਜੀ
ਆਹਾ, ਨਜ਼ਾਰੇਦਾਰ।
ਦੇਖਿਆ ਕਿਤੇ ਰੰਗ ਇਹੋ ਜਿਹਾ?
ਹਾਂਜੀ।
ਨਹੀਂ ਦੇਖਿਆ। ਪੱਖਾ ਪੁਰਾਣਾ ਕਿੰਨੇ ਦਾ ਕੱਟ ਦੋਗੇ ਜੀ?
ਪੱਖਾ ਪੰਜ ਸੌ ਦਾ, ਛੱਤ ਵਾਲਾ ਸਟੈਂਡ ਵਾਲਾ ਹਜ਼ਾਰ ਦਾ ਜੀ।
ਅੱਛਾ,
ਇਸੇ ਤਰ੍ਹਾਂ ਆਪਣੇ ਕੋਲ ਸੋਫੇ ਆਏ ਨੇ ਸਾਰੇ ਤਰ੍ਹਾਂ ਦੇ।
ਫਿਰ ਪੱਖੇ ਦਾ ਰੇਟ ਤਾਂ ਨਹੀਂ ਨਵੇਂ ਦਾ ਵੱਧ ਲਾਈ ਜਾਂਦੇ ਜੀ?
ਨਾ ਨਾ, ਉਹੀ ਪੱਕਾ ਹੀ ਰੇਟ ਆ ਕੰਪਨੀ ਦਾ ਜੀ, ਪੰਦਰਾਂ ਸੌ ਦਾ ਜੀ ਛੱਤ ਵਾਲਾ।
ਕਿੰਨਾ? ਫਿਰ ਤਾਂ ਹਜ਼ਾਰ ਹੀ ਦੇਣਾ ਪਊਗਾ।
ਹਾਂਜੀ ਹਾਂਜੀ। ਸਾਰੇ ਤਰ੍ਹਾਂ ਦੇ ਸੋਫੇ ਆ ਜੀ ਆਪਣੇ ਕੋਲੇ, ਪੰਜਾਹ ਡਿਜ਼ਾਈਨ ਆ ਜੀ ਸੋਫਿਆਂ ਦੇ ਵਿੱਚ।
ਹੂੰ। ਇਹੋ ਜਿਹਾ ਸੋਫਾ ਰਾਜੇ ਵੜਿੰਗ ਦੇ ਘਰੇ ਪਿਆਗਾ। ਆ ਦੇ, ਆ ਜਮਾ ਸੇਮ।
ਹਾਂਜੀ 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 ਹਾਂ। ਇਹ 'ਚ ਵੀ ਪੁਰਾਣਾ ਸੋਫਾ ਸਾਨੂੰ ਦੇ ਕੇ ਨਵੇਂ ਦੀਆਂ ਤੁਸੀਂ ਕਿਸ਼ਤਾਂ ਕਰਾ ਸਕਦੇ ਹੋ।
ਹਾਂ, ਸੋਫਿਆਂ ਦੀ ਵੀ ਕਿਸ਼ਤਾਂ?
ਸਾਰੀਆਂ ਚੀਜ਼ਾਂ ਦੀਆਂ, ਸੋਫੇ, ਅਲਮਾਰੀ, ਪੇਟੀ, ਕੁਝ ਵੀ ਲਓ, ਤੁਹਾਨੂੰ ਬਜਾਜ ਤੇ ਕਿਸ਼ਤਾਂ ਹੋਣਗੀਆਂ।
ਫਿਰ
ਸਾਰੇ ਪੰਜਾਬ ਦੀ ਸਾਡੀ ਗਾਰੰਟੀ ਹੈ ਜੀ ਰੇਟ ਦੀ।
ਜਿਹਦਾ ਬਜਾਜ ਕਾਰਡ ਨਾ ਬਣਿਆ ਹੋਵੇ, ਨਾਲ ਦੀ ਨਾਲ ਹੀ ਬਣਾ ਦੋਗੇ?
ਨਾ, ਬਣਾ ਕੇ ਦੇਵਾਂਗੇ ਸਾਰਾ ਜੀ। ਹਾਂਜੀ ਹਾਂ।
ਸੋਫੇ ਦਾ ਕਲਰ ਜਿਹੜਾ ਮਰਜ਼ੀ ਤਿਆਰ ਕਰਾ ਲਓ, ਆ ਤੁਹਾਡੇ ਸਾਹਮਣੇ ਪਏ ਨੇ।
ਜਿਹੋ ਜੇ ਮਰਜ਼ੀ ਬਣਾਓ ਜੀ।
ਆਹ ਪਏ ਨੇ ਉਧਰ ਸੋਫੇ ਬਹੁਤ ਪਏ ਨੇ। ਤੇ ਇੱਧਰ ਕੀ ਆ ਗਿਆ ਜੀ ਫਿਰ?
ਹਾਂਜੀ ਹਾਂ। ਆ ਮਹਾਰਾਜਾ ਸੋਫਾ ਦੇਖੋ ਜੀ।
ਇਹ ਕਿੰਨੇ ਕੁ ਰੁਪਏ ਦਾ ਹੋਊਗਾ ਜੀ?
ਇਹ ਆਪਣਾ ਪਚਾਨਵੇਂ ਹਜ਼ਾਰ ਦਾ ਸਾਰੇ ਜੀ।
ਨਾਲੇ ਡੇਢ ਡੇਢ ਲੱਖ ਮੰਗਦੇ ਨੇ।
ਦੇਈ ਜਾਂਦੇ ਲੋਕ, ਆਪਾਂ ਪਚਾਨਵੇਂ ਹਜ਼ਾਰ ਦਾ ਹੀ ਦਿੰਨੇ ਆ।
ਆ ਵਿੱਚ ਹੈਗਾ ਸਾਰਾ ਕੁਝ ਪਚਾਨਵੇਂ ਹਜ਼ਾਰ ਦਾ।
ਹਾਂ, ਸਾਰਾ ਕੁਝ ਨਾਲ ਹੀ ਦੇਵਾਂਗੇ। ਦਸ ਹਜ਼ਾਰ ਦੇ ਵਿੱਚ ਪੁਰਾਣਾ ਕੱਟਿਆ ਜੀ, ਪਚਾਸੀ ਹਜ਼ਾਰ ਹੀ ਲਵਾਂਗੇ।
ਡਿਲੀਵਰੀ?
ਸਾਰੀ ਡਿਲੀਵਰੀ ਫ੍ਰੀ ਆ ਪੰਜਾਬ ਦੀ।
ਅੱਛਾ ਜੀ।
ਬਜਾਜ ਕਾਰਡ ਤੇ ਕਰਾਂਗੇ, ਕੋਈ ਪੈਸੇ ਦੇਣ ਦੀ ਪਹਿਲਾਂ ਲੋੜ ਨਹੀਂ।
ਅੱਛਾ, ਗੱਦੀਆਂ ਗੁੱਦੀਆਂ ਨਾਲ ਨੇ ਜੀ।
ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਡਿਜ਼ਾਈਨ ਨੇ ਸਾਰੇ ਜੀ ਸੋਫੇ।
ਅੱਛਾ, ਉਹਦੇ ਨਾਲ ਦੀ ਆ?
ਹਾਂਜੀ ਹਾਂਜੀ ਹਾਂਜੀ।
ਇਹ ਵੀ ਪਚਾਨਵੇਂ ਦਾ।
ਆਹ ਸੋ ਆਹ ਡਾਈਨਿੰਗ ਟੇਬਲ ਦੇਖੋ ਜੀ।
ਇਹ ਕਿੰਨੇ ਰੁਪਏ ਤੋਂ ਸਟਾਰਟ ਨੇ?
ਇਹ ਆਪਣੇ ਕੋਲ ਪੱਚੀ ਹਜ਼ਾਰ ਤੋਂ ਸ਼ੁਰੂ ਨੇ।
ਪੱਚੀ ਹਜ਼ਾਰ ਤੋਂ? ਪੱਚੀ ਵਾਲਾ ਕਿਹੜਾ ਫਿਰ ਦਿਖਾਓ ਮਾੜਾ ਜਿਹਾ।
ਹਾਂਜੀ ਹਾਂ ਹਾਂਜੀ, ਆਹ ਪੱਚੀ ਵਾਲਾ ਹੀ ਹੈ ਜੀ।
ਆਹਾ, ਪੱਚੀ ਪੱਚੀ ਹਜ਼ਾਰ ਦੇ ਡਾਈਨਿੰਗ ਟੇਬਲ ਜਿਹੜੇ ਹੋਰ ਚਾਲੀ ਚਾਲੀ ਦੇ ਦਿੰਦੇ ਨੇ ਬਈ।
ਹਾਂਜੀ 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 ਹਾਂ।
ਚੈੱਕ ਕਰ ਲਓ, ਬਹੁਤ ਸੋਹਣੇ ਨੇ। ਲੱਕੜ ਕਾਹਦੀ ਹੈ ਜੀ?
ਲੱਕੜ ਸਾਰੀ ਟਾਹਲੀ ਲੱਗਦੀ ਹੈ ਜੀ ਅੱਜ ਕੱਲ੍ਹ ਤਾਂ।
ਪਾਲਸ ਹੋਈ ਹੋਈ ਹੈ ਜੀ, ਆਪ ਤਿਆਰ ਕਰਾਏ ਨੇ ਜੀ।
ਹਾਂਜੀ ਹਾਂ, ਫੁੱਲ ਗਾਰੰਟੀ ਹੋਊਗੀ ਜੀ। ਹਾਂਜੀ ਹਾਂ, ਬੈੱਡ ਦੇਖੋ ਜੀ ਫੈਂਸੀ।
ਵਾਹ ਵਾਹ, ਬੈੱਡ ਬੜਾ ਬਾ ਕਮਾਲ ਆ ਜੀ। ਆਹ ਤਾਂ ਬੈੱਡ ਹੀ ਬਹੁਤ ਸੋਹਣਾ ਜੀ, ਡਬਲ ਸੈਟਿੰਗ ਵਾਲਾ। ਸਰਦਾਰ ਜੀ ਕਿੰਨੇ ਦਾ ਗਾ?
ਹਾਂਜੀ ਹਾਂ ਹਾਂਜੀ। ਇਹ ਸਾਰਾ ਚਾਲੀ ਹਜ਼ਾਰ ਦਾ ਜੀ, ਗੱਦਿਆਂ ਸਮੇਤ।
ਗੱਦਿਆਂ ਸਮੇਤ ਵਿੱਚ ਲਾਈਟਾਂ ਲੂਟਾਂ ਚੱਲਦੀਆਂ ਨੇ, ਬਹੁਤ ਘੈਂਟ ਹੈਗਾ।
ਹਾਂਜੀ ਹਾਂ ਹਾਂ, ਪੰਜ ਦਾ ਪੁਰਾਣਾ ਕੱਟ ਕੇ ਪੈਂਤੀ ਦੀਆਂ ਕਿਸ਼ਤਾਂ ਕਰ ਦਿਆਂਗੇ ਜੀ।
ਜਿਹੜੇ ਘਰਾਂ 'ਚ ਥਾਂ ਘੱਟ ਆ, ਡਾਈਨਿੰਗ ਟੇਬਲ ਨਹੀਂ ਟਿਕਦਾ, ਆਹ ਵੇਖੋ
ਹਾਂਜੀ, ਵੀਹ ਹਜ਼ਾਰ ਦਾ ਸਾਰੇ ਹੀ ਜੀ।
ਕੁਰਸੀਆਂ ਵਿੱਚੋਂ ਨਿਕਲਦੀਆਂ ਨੇ। ਵੀਹ ਹਜ਼ਾਰ ਦਾ ਆ ਦੇ।
ਹਾਂਜੀ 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 ਹਾਂ ਹਾਂ, ਡਾਈਨਿੰਗ ਆ ਕੇ ਫੈਂਸੀ ਆ ਮਹਾਰਾਜਾ ਡਾਈਨਿੰਗ, ਅੱਜ ਕੱਲ੍ਹ ਬਹੁਤ ਰਿਵਾਜ ਹੈ ਜੀ ਇਹਦਾ।
ਤੇ ਫਿਰ ਦੁਬਾਰਾ ਆਹ ਡਾਈਨਿੰਗ ਟੇਬਲ ਆ ਗਏ। ਅੱਛਾ, ਇਹ ਮਹਿੰਗਾ ਹੋਊਗਾ।
ਹਾਂਜੀ, ਇਹ ਨੱਬੇ ਹਜ਼ਾਰ ਦਾ ਸਾਰੇ ਜੀ।
ਅੱਛਾ ਜੀ, ਇਹ ਤਾਂ ਭਾਅ ਸੀ ਆ ਫਿਰ ਜੀ, ਮਾਰਬਲ ਲੱਗਿਆ।
ਹਾਂਜੀ, ਇਹ ਦੇਖੋ ਤੁਸੀਂ, ਕੰਮ ਬਹੁਤ ਹੋਇਆ ਸਾਰਾ ਮਾਰਬਲ ਦਾ ਜੀ ਇਹ। ਹਾਂਜੀ ਹਾਂਜੀ
ਜਿਹੜੇ ਵੀਰ ਪੈਗ ਪੁੱਗ ਲਾਉਂਦੇ ਨੇ ਉਹਨਾਂ ਵਾਸਤੇ ਇੱਕ ਬਾਹਲੀ ਘੈਂਟ ਚੀਜ਼ ਆ ਗਈ ਬਈ ਓਏ। ਆਹ ਮੁਗਲ ਰਾਜ ਵੇਲੇ ਦੀ ਅਲਮਾਰੀ ਆ, ਆਹ ਵੇਖੋ, ਇਹਦੇ ਵਿੱਚ ਜਿਵੇਂ ਮਰਜ਼ੀ ਬੋਤਲਾਂ ਧਰੀ ਜਾਓ, ਧਰੀ ਵੀ ਪਈ ਆ ਦੇ, ਐ ਧਰੀ ਪਈ ਆ, ਜਿੰਨੇ ਮਰਜ਼ੀ ਧਰੀ ਚੱਲੋ।
ਹਾਂਜੀ
ਤੇ ਇੱਥੇ ਆ ਗਈਆਂ ਬੋਤਲਾਂ। ਇਹ ਤੋਂ ਬਾਅਦ ਫਿਰ ਆਹ ਆ ਗਿਆ ਚਮਚੇ, ਕੌਲੀਆਂ, ਕੁਝ ਹੋਰ ਸਮਾਨ ਰੱਖਣ ਨੂੰ ਹੈ। ਫਿਰ ਇਹਦੇ ਵਿੱਚ ਦਰਾਜ ਆ ਗਿਆ ਇਹਦੇ, ਬੜਾ ਘੈਂਟ ਕੰਮ ਤਿਆਰ ਹੋਇਆ।
ਹਾਂਜੀ ਹਾਂਜੀ ਹਾਂਜੀ
ਹੋਰ ਦਿਖਾਵਾਂ ਇੱਕ ਚੀਜ਼ ਚ, ਅਲਮਾਰੀ ਤੋਂ ਬਿਨਾਂ ਇਹ ਚੱਕੋ ਕਿਉਂ ਪ੍ਰੈਸ ਟੇਬਲ ਇਹ
ਹਾਂਜੀ ਹਾਂਜੀ
ਪ੍ਰੈਸ ਟੇਬਲ ਨਹੀਂ ਹੈਗਾ, ਇਹ ਪੈਗ ਲਾਉਣ ਵਾਲਾ ਬਣ ਗਿਆ।
ਅੱਛਾ, ਹਾਂਜੀ ਹਾਂ
ਅੱਛਾ, ਖੜ ਕੇ ਖੜ ਕੇ ਤੁਸੀਂ ਪੀਂਦੇ ਹੋ, ਸਾਡੇ ਜੱਟ ਨਹੀਂ ਪੀਂਦੇ,
ਹਾਂ
ਹਾਂਜੀ ਹਾਂ ਹਾਂਜੀ ਹਾਂ।
ਲੇਟਦੇ ਨੇ ਦੋ ਪੇਗ ਲਾ ਕੇ। ਇਹ ਲੱਕੜ ਦਾ ਕਿਹੜੀ ਦਾ ਜੀ?
ਇਹ ਵਧੀਆ ਟਾਹਲੀ ਦਾ ਹੀ ਬਣਿਆ ਹੁੰਦਾ ਜੀ, ਨਾਲ ਇਹਦੇ ਪਿੱਤਲ ਦਾ ਕੰਮ ਹੋਇਆ ਵਾ ਸਾਰਾ ਜੀ।
ਪਿੱਤਲ ਦਾ ਸੀ ਜੀ। ਤੇ ਫਿਰ ਇਹ ਤੋਂ ਬਾਅਦ ਆ ਗਿਆ ਸ਼ੀਸ਼ਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਡਾਈਨਿੰਗ ਹੈ ਜੀ ਇਹਦੇ ਨਾਲ ਦਾ ਹੀ, ਇਹਦੇ ਨਾਲ ਦਾ ਹੀ ਬੈੱਡ ਹੈ ਜੀ।
ਆਹਾ, ਅੱਛਾ, ਇਹਦੇ ਨਾਲ ਦੀ ਬੈੱਡ ਜੀ,
ਹਾਂਜੀ ਹਾਂ, ਉਹ ਡਾਈਨਿੰਗ ਵੀ ਇਹਦੇ ਨਾਲ ਦਾ ਹੀ ਹੈ ਜੀ।
ਉਹ ਡਾਈਨਿੰਗ ਵੀ ਇਹਦੇ ਨਾਲ ਦਾ ਗਿਆ ਜੀ।
ਹਾਂ, ਡਰੈਸਿੰਗ ਹੈ ਜੀ ਉਹ ਇਹਦੇ ਨਾਲ ਦਾ ਡਰੈਸਿੰਗ।
ਅੱਛਾ, ਇਹਦਾ ਕੁਰਸੀ ਵੀ ਆ ਨਾ ਜੀ, ਚੀਜ਼ ਹੀ ਬੜੀ ਘੈਂਟ ਹੈ ਜੀ।
ਹਾਂਜੀ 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 ਹਾਂਜੀ, ਆਹ ਦੇਖੋ ਲਾਲਾ ਜੀ ਤਿਆਰ ਹੋ ਰਹੇ ਨੇ ਜੀ।
ਆ ਦੇ ਲਾਲਾ ਬਾਲ ਦੇਖ ਕੇ ਵਹੀਂ।
ਹਾਂਜੀ ਹਾਂਜੀ
ਇਹ ਸਮਾਨ ਮਿਲੂ ਕਿੱਥੋਂ ਤੁਹਾਨੂੰ ਸਾਰਾ? ਸਰਦਾਰ ਹੈਂਡਲੂਮ ਬਰਨਾਲਾ, ਪੰਜਾਬ ਦਾ ਸਭ ਤੋਂ ਮਸ਼ਹੂਰ, ਸਭ ਤੋਂ ਪਹਿਲਾਂ ਪੁਰਾਣਾ ਸਮਾਨ ਕੱਟਣ ਵਾਲਾ, ਸ਼ੁਰੂਆਤ ਇੱਥੋਂ ਹੋਈ ਹੈਗੀ, ਯਾਨੀ ਕਿ ਇਹਨਾਂ ਨੇ ਚਲਾਇਆ ਸੀ। ਤੇ ਇੱਕ ਖੁਸ਼ੀ ਦੀ ਗੱਲ ਹੋਰ ਆ, ਮੇਰੀ ਸ਼ੁਰੂਆਤ ਵੀ ਇਹਨਾਂ ਦੀ ਹੋਈ ਆ। ਇਹਨਾਂ ਨੇ ਧੱਕੇ ਦੇ ਨਾਲ ਇੱਕ ਵੀਡੀਓ ਕਰਾ ਲਈ ਸੀ ਵੀ ਕਰਦੇ ਕਰਦੇ ਕੁਛ ਨਹੀਂ, ਮੈਂ ਕੇਬਲ ਨਾਲ ਆਇਆ ਸੀ। ਉਸ ਤੋਂ ਬਾਅਦ ਪਰਮਾਤਮਾ ਤੇ ਇਹਨਾਂ ਦੀ ਇਹੀ ਜਿਹੀ ਕਿਰਪਾ ਹੋਈ ਆ ਵੀ ਉਹ ਦਿਨ ਤੇ ਅੱਜ ਆਹ ਦਿਨ ਵੀ ਬਹੁਤ ਸ਼ੁਕਰਗੁਜ਼ਾਰ ਆ ਹਨਾ। ਹਾਂ,
ਸਰਪੰਚ, ਜੇ ਪਹਿਲੀ ਫੁੱਟੀ ਤਾਂ ਪੂਰਾ ਖਾਣ ਨੂੰ ਮਿਲਿਆ।
ਹਾਂਜੀ
ਤਾਂ ਨਾਲ ਨਾਲੇ ਉਰੀ ਆਏ।
ਬਾਕੀ ਗੱਲ ਭਾਈ, ਆ ਚਿਹਰਾ ਕੋਈ ਨੌ ਦਾ ਮੁਹਤਾਜ ਨਹੀਂ ਹੈਗਾ। ਵੀ ਇੱਕ ਹੋਰ ਆਫਰ ਕਰਤੀ ਸਰਦਾਰ ਜੀ ਨੇ, ਮੈਨੂੰ ਕੰਨ 'ਚ ਕਹਿੰਦਾ ਬੋਝਕਦੇ ਨੇ, ਪਿੰਡ ਲੋਹਾ ਖੇੜਾ, ਤੇ ਪਿੰਡ ਕੋਟਦੁੰਨਾ।
ਹੂੰ, ਦੱਸ। ਹੂੰ।
ਵੀਡੀਓ ਭਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜਾ ਵੀ ਸਮਾਨ ਜਾਊਗਾ ਉਹਨਾਂ ਨੂੰ ਪੈਸਾ ਨਹੀਂ ਦੇਣਾ ਪੈਂਦਾ ਕਿਰਾਏ ਦਾ, ਡਿਲੀਵਰੀ
ਡਿਲੀਵਰੀ ਫ੍ਰੀ।
ਬਿਨਾਂ ਕਿਰਾਏ ਤੋਂ। ਹਾਂਜੀ
ਫ੍ਰੀ ਆ। ਮੇਰੇ ਪਿੰਡ ਕੋਟਦੁੰਨੇ ਵਾਲੇ ਸੁਣ ਲਓ, ਨਾਲ ਲੋਹਾ ਖੇੜੇ ਵਾਲਿਓ।
ਹਾਂਜੀ ਹਾਂਜੀ ਹਾਂ
ਨੀਚੇ ਕੂਲਰ ਦਿਖਾਈਏ ਜੀ ਹੁਣ। ਆ ਜਾਓ ਜੀ। ਆ ਆ ਗਿਆ ਜੀ ਬਾਈ ਮੰਦਿਰ। ਇੱਥੇ ਤੁਸੀਂ ਫੋਟੋ ਜਿਹੜੇ ਮਰਜ਼ੀ ਦੇਵੀ ਦੇਵਤੇ ਦੀ ਲਵਾ ਸਕਦੇ ਹੋ, ਕਿਸੇ ਗੁਰੂ ਪੈਗੰਬਰ ਦੀ ਲਵਾ ਸਕਦੇ ਹੋ। ਤੇ ਇਸ ਤੋਂ ਬਾਅਦ ਆ ਗਿਆ ਸੋਫਿਆਂ ਦੇ ਡਿਜ਼ਾਈਨ, ਕਲਰ। ਸੋਫਾ ਵਾਸਤੇ ਤੁਸੀਂ ਫੋਟੋ ਦਿਖਾ ਦਿਓ ਲਿਆ ਕੇ ਵੀ ਸਰਦਾਰ ਜੀ ਇਹੋ ਜਿਹਾ ਤਿਆਰ ਕਰਨਾ ਹੈਗਾ, ਦੋ ਦਿਨ ਚ ਉਹ ਜੀ ਤਿਆਰ ਹੋ ਜਾਊਗਾ। ਕਰੂ ਕੌਣ? ਸਰਦਾਰ ਹੈਂਡਲੂਮ ਵਾਲਾ। ਲੇਬਰ ਨਾਲ ਬਹੁਤ ਜ਼ਿਆਦਾ ਕੰਮ ਕਰਦੀ ਆ, ਸਾਰਾ ਸਮਾਨ ਆਪ ਤਿਆਰ ਕਰਦੇ ਨੇ, ਤਾਂ ਕਰਕੇ ਇੰਨਾ ਸਸਤਾ ਹੈਗਾ। ਇੱਕ ਆਹ ਬੜੀ ਸੋਹਣੀ ਚੀਜ਼ ਆ ਜੀ ਕਿਤਾਬਾਂ ਰੱਖਣ ਵਾਲੀ, ਜਿਹੜੇ ਬੰਦੇ ਪੜ੍ਹਨ ਪੁੜਨ ਦੇ ਸ਼ੌਕੀਨ ਨੇ ਹਨਾ ਜੀ।
ਹਾਂਜੀ ਹਾਂ।
ਐ ਆ ਜਾਓ ਹੁਣ ਬਾਈ, ਲੈ ਕੇ ਚੱਲਦੇ ਹਾਂ ਕੂਲਰਾਂ ਵਾਲੇ ਸਟੋਰ 'ਚ। ਸਟੀਲ ਦੇ ਕੂਲਰ ਵੇਖੋ, ਕੂਲਰ ਤੁਸੀਂ ਵੇਖ ਲਓ, ਭਰਿਆ ਪਿਆ ਸਾਰਾ ਗੋਦਾਮ, ਬਹੁਤ ਵੱਡਾ ਗੋਦਾਮ ਹੈਗਾ। ਕੂਲਰਾਂ ਤੋਂ ਬਿਨਾਂ ਏਸੀ ਪਏ ਨੇ, ਗੋਦਰੇਜ ਦੇ ਪਏ ਨੇ, ਓਨੀਡਾ ਦੇ ਪਏ ਨੇ, ਹਿਟਾਚੀ ਦੇ ਪਏ ਨੇ, ਜਿਹੜਾ ਮਰਜ਼ੀ ਏਸੀ ਮੰਗ ਲਓ ਉਹੀ ਦੇ ਦੇਣਗੇ ਸਰਦਾਰ ਜੀ। ਤੇ ਗਾਰੰਟੀ ਕੰਪਨੀਆਂ ਦੀ ਹੁੰਦੀ ਹੈਗੀ, ਜਿਵੇਂ ਜਿਵੇਂ ਗਾਰੰਟੀ ਦਾ ਮਾਲ ਨਵਾਂ ਜਮਾ ਕਿਤੇ ਤੁਸੀਂ ਇਹ ਸਮਝ ਲਓ ਵੀ ਐਮਾਜ਼ੋਨ ਨਾਲ ਲਿਆ ਕੇ ਵੇਚੀ ਨੇ, ਉਹ ਚੀਜ਼ ਨਹੀਂ ਹੈਗੀ। ਕੂਲਰ ਆਪ ਤਿਆਰ ਕਰਦੇ ਨੇ। ਤੇ ਬਾਕੀ ਕੀ ਕਹਿਣਾ ਚਾਹੋਗੇ ਜੇ ਕਿਸੇ ਨੇ ਪੁਰਾਣਾ ਸਮਾਨ ਕਟਾਉਣਾ ਹੋਵੇ ਜੀ? ਕਦੋਂ
ਬਸ ਪੁਰਾਣਾ ਕਟਾ ਕੇ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਵੀ ਆਪਾਂ ਸਾਰੇ ਪੰਜਾਬ 'ਚ ਬਜਾਜ ਫਾਈਨੈਂਸ ਤੇ ਤੁਹਾਨੂੰ ਸਮਾਨ ਦੇ ਸਕਦੇ ਹਾਂ, ਤੁਹਾਨੂੰ ਕੁਛ ਵੀ ਪੈਸੇ ਦੇਣ ਦੀ ਜ਼ਰੂਰਤ ਨਹੀਂ।
ਨਾਲ ਕੀ ਕੀ ਲੈ ਕੇ ਆਵੇ ਅਗਲਾ ਜੀ?
ਬਸ ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ ਕਾਪੀ ਜੀ।
ਤੇ ਕਰ ਦਿਓ ਵੀਡੀਓ ਸ਼ੇਅਰ, ਜਿਹਨੇ ਵੀ ਕੋਈ ਵੀ ਸਮਾਨ ਲੈਣਾ, ਸਰਦਾਰ ਹੈਂਡਲੂਮ ਬਰਨਾਲਾ, ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਬੱਸ ਸਟੈਂਡ ਦੇ ਬਿਲਕੁਲ ਲਾਗੇ ਸਰਦਾਰ ਜੀ ਦਾ ਸ਼ੋਰੂਮ ਹੈਗਾ। ਬਹੁਤ ਬਹੁਤ ਚੰਗੇ ਇਨਸਾਨ ਨੇ। ਸਾਡੇ ਪਿੰਡਾਂ 'ਚ ਜੇ ਕੋਈ ਵਿਆਹ ਹੁੰਦਾ ਹੈਗਾ, ਸਰਦਾਰ ਜੀ ਦਾਨ ਕਰਦੇ ਹੈਗੇ ਇੱਕ ਕੰਬਲ ਹਰੇਕ ਨੂੰ ਡਬਲ ਬੈੱਡ ਦਾ। ਬਾਕੀ ਹੋਰ ਵੀ ਵੱਧ ਚੜ੍ਹ ਕੇ ਜੋ ਕੋਈ ਲੋੜਵੰਦ ਹੁੰਦਾ ਉਹਨਾਂ ਦਾ ਵੀ ਦਾਨ ਕਰਦੇ ਹੈਗੇ। ਕੋਈ ਗਰੀਬ ਆਉਂਦਾ ਉਹਨੂੰ ਵੀ ਰੇਟ ਜਮਾ ਬਿਲਕੁਲ ਐ ਮੰਨੋ ਵੀ ਆਏ ਰੇਟ ਲਾ ਦਿੰਦੇ ਆ। ਤੇ ਜਰੂਰ ਆਇਓ ਜੀ, ਧੰਨਵਾਦ।